ਚਲੋ ਪ੍ਰਧਾਨ ਜੀ, ਬੋਲੋ।
ਹੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਾਡੇ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਪੰਜਾਹ ਦਿਨਾਂ ਨੂੰ ਪਾਰ ਕਰ ਚੁੱਕੇ ਨੇ ਮੌਤ ਦੀ ਤੇ ਜ਼ਿੰਦਗੀ ਦੀ ਜਿਹੜੀ ਜੰਗ ਲੜ ਰਹੇ ਨੇ, ਉਹ ਕਿਹਦੀ ਖਾਤਰ? ਸਾਡੇ ਲੋਕਾਂ ਦੀ ਖਾਤਰ, ਸਾਡੇ ਕਿਸਾਨ ਜਮਾਤ ਦੀ ਖਾਤਰ। ਔਰ ਉਹਦੇ ਨਾਲ ਨਾਲ ਆ ਇੱਕ ਸੌ ਗਿਆਰਾਂ ਕਿਸਾਨਾਂ ਦੀ ਜਿਹੜੀ ਲੜੀ ਹੈ, ਜਿਹਦੇ ਵਿੱਚ ਅਸੀਂ ਬੈਠੇ ਹਾਂ, ਔਰ ਕੱਲ ਤੋਂ ਇਹਨਾਂ ਨੇ ਵੀ ਆਪਣਾ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਹੈ ਕਿ ਜਿਹਦੇ ਕੋਲੇ ਬੈਠੇ ਹਾਂ ਅਸੀਂ ਅੰਮ੍ਰਿਤਸਰ ਜਿਹਦੇ ਨਾਲ ਸੰਬੰਧਿਤ ਮਾਲ ਸਿੰਘ, ਜਿਹਦਾ ਸ਼ੂਗਰ ਬੜਾ ਡਾਊਨ ਚੱਲ ਰਿਹਾ ਹੈ। ਸੋ ਅਪੀਲ ਕਰਾਂਗੇ ਅਸੀਂ ਅੰਮ੍ਰਿਤਸਰ ਦੇ, ਕੱਲੇ ਅੰਮ੍ਰਿਤਸਰ ਇਲਾਕੇ ਦੇ ਲੋਕਾਂ ਨੂੰ ਨਹੀਂ, ਅਸੀਂ ਅਪੀਲ ਕਰਾਂਗੇ ਪੂਰੇ ਪੰਜਾਬ ਦੇ ਉਹ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੀ ਅਸੀਂ ਇਹ ਲੜਾਈ ਲੜ ਰਹੇ ਹਾਂ। ਔਰ ਘਰਾਂ ਚੋਂ ਨਿਕਲੋ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਬਹੁਤ ਵੱਡਾ ਕੇਂਦਰ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਹਾਂ, ਉੱਥੇ ਉਸ ਲੜਾਈ ਦੇ ਵਿੱਚ ਤੁਸੀਂ ਵੱਡਾ ਜਿਹੜਾ ਯੋਗਦਾਨ ਪਾਉਣਾ ਹੈ, ਤਾਂ ਕਿ ਅਸੀਂ ਸਾਡੇ ਉਸ ਮਹਾਨ ਯੋਧੇ ਨੂੰ ਜਿਹੜਾ ਪੂਰੇ ਭਾਰਤ ਦੀ ਲੜਾਈ ਲੜ ਰਿਹਾ ਹੈ, ਉਹਨੂੰ ਵੀ ਥੋੜਾ ਸਕੂਨ ਮਿਲੇ, ਉਹਦੇ ਮਨ ਨੂੰ ਤਸੱਲੀ ਹੋਵੇ ਕਿ ਜਿਨ੍ਹਾਂ ਦੀ ਅਸੀਂ ਲੜਾਈ ਲੜ ਰਹੇ ਹਾਂ, ਉਹ ਸਾਡੀ ਸਾਡੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਤੇ ਜਿਹੜੇ ਇਹ ਸਾਡੇ ਇੱਕ ਸੌ ਗਿਆਰਾਂ ਕਿਸਾਨ ਸਾਡੇ ਉਸ ਮਹਾਨ ਯੋਧੇ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ, ਆਪਣਾ ਇਹ ਮਰਨ ਵਰਤ ਸ਼ੁਰੂ ਕੀਤਾ ਹੈ, ਤੇ ਇਹਨਾਂ ਦਾ ਵੀ ਜਿਹੜਾ ਇਹਨਾਂ ਨੂੰ ਇਸ ਗੱਲ ਦਾ ਸਕੂਨ ਮਿਲੇ ਕਿ ਸਾਡੇ ਹਮਦਰਦੀ ਹੈ ਜਿਹੜੇ ਸਾਡੇ ਵੱਡੀ ਗਿਣਤੀ ਸਾਡੇ ਆ ਕੇ ਸਾਡੀ ਸਪੋਰਟ ਤੇ ਖੜ੍ਹਿਆ, ਤੇ ਕੇਂਦਰ ਸਰਕਾਰ ਨੂੰ ਹਰ ਹਾਲਤ 'ਚ ਝੁਕਾਈਏ ਔਰ ਜਿਹੜੀਆਂ ਮੰਗਾਂ ਨੇ ਸਰਕਾਰ ਨੇ ਮੰਨੀਆਂ, ਉਹਨਾਂ ਨੂੰ ਲਾਗੂ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।